ਕੀਤਾ ਜਾ ਰਿਹਾ ਕੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਚੇਅਰਮੈਨ ਡਾਕਟਰ ਜੈਮਲ ਸਿੰਘ ਰਡਾਲਾ, ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ। ਇਹ ਜੀ ਕੱਲ ਮਸਲਾ ਹੋਇਆ ਸੀ ਦੋ ਚਾਰ ਦਿਨ ਪਹਿਲੋਂ ਪਿੰਡ ਹਰਸ਼ਾ ਛੀਨਾ ਉੱਚਾ ਕਲਾ ਦੇ ਵਿੱਚ, ਉੱਥੋਂ ਦੇ ਸਰਪੰਚ ਵੱਲੋਂ ਮਜਬੀ ਸਿੰਘ ਭਰਾਵਾਂ ਨੂੰ ਸੱਦ ਕੇ ਆਪਣੇ ਗੁਰਦੁਆਰੇ, ਯਾਨੀ ਕਿ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹ ਗਏ ਸੀ, ਲੇਕਿਨ ਉੱਥੇ ਸੱਦ ਕੇ ਉੱਥੇ ਜਿਹੜੀ ਗੁੰਡਾਗਰਦੀ ਕੀਤੀ ਆ ਔਰ ਇੱਕ ਸਾਡਾ ਬੰਦਾ ਹਸਪੀਟਲ 'ਚ ਵੀ ਦਾਖਲ ਹੈ ਜਿਹਦੇ ਸਿਰ ਦੇ ਵਿੱਚ ਇੱਟ ਵੱਜੀ ਆ। ਉੱਥੇ ਸ਼ਰੇਆਮ ਦਾਤਰ ਕਿਰਪਾਨਾਂ ਕੱਢੀਆਂ ਗਈਆਂ, ਜੋ ਕਿ ਬਹੁਤ ਨਿੰਦਣਯੋਗ ਆ। ਔਰ ਅਸੀਂ ਇਸੇ ਕਰਕੇ ਅੱਜ ਧਰਨਾ ਲਾਇਆ ਕਿ ਜਿਹੜੀ ਵੀ ਉਹਨਾਂ ਤੇ ਕੋਈ ਬਣਦੀ ਕਾਰਵਾਈ ਨਹੀਂ ਹੋਈ ਸੀ।
ਜੈਮਲ ਜੀ, ਕਾਰਨ ਕੀ ਰਿਹਾ ਝਗੜੇ?
ਲਾਇਸੈਂਸ ਦੇ ਬਾਰੇ ਧਰਨਾ ਲੱਗਾ ਵਾ, ਉਸ ਧਰਨੇ ਸੰਬੰਧੀ ਮੈਂ ਇੱਥੇ ਆਇਆ ਹਾਜ਼ਰ, ਇਹਨਾਂ ਦੀ ਗੱਲ ਸੁਣਨ ਵਾਸਤੇ ਆਇਆ ਵਾਂ। ਇੱਕ ਇਹਨਾਂ ਦਾ ਸ- ਅਹ ਸੀਗਾ, ਇੱਕ ਗੁਰਦੁਆਰੇ ਦਾ ਇਸ਼ੂ ਸੀਗਾ ਔਰ ਦੋ ਕਮਿਊਨਿਟੀ ਦਾ ਇਸ਼ੂ ਆ, ਕਿਉਂਕਿ ਇੱਕ ਮਾਮਲਾ ਸੈਂਸਿਟਿਵ ਹੈ। ਇਹਨਾਂ ਦੋਵਾਂ ਧਿਰਾਂ ਦੀ ਗੱਲ ਸੁਣੀ ਜਾਏਗੀ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਧਰਨਾ ਉੱਠਿਆ ਗਿਆ?
ਹਾਂ, ਬਿਲਕੁਲ ਜੀ।